ਪਿਆਰੇ ਵਿਦਿਆਰਥੀਓ, ਅੱਜ ਜਿਹੜੇ ਟੌਪਿਕ ਬਾਰੇ ਅਸੀਂ ਗੱਲ ਕਰਨੀ ਹੈ, ਉਹ ਹੈ ਹਿੱਤ ਸਮੂਹ ਅਤੇ ਦਬਾਅ ਸਮੂਹ, Interest groups and pressure groups. ਸੋ ਅੱਜ ਦੇ ਸਮੇਂ ਤੇ ਸੰਸਾਰ ਦਾ ਸ਼ਾਇਦ ਹੀ ਕੋਈ ਅਜਿਹਾ ਦੇਸ਼ ਹੋਵੇਗਾ ਜਿੱਥੇ ਹਿੱਤ ਸਮੂਹ ਅਤੇ ਦਬਾਅ ਸਮੂਹ ਨਹੀਂ ਪਾਏ ਜਾਂਦੇ ਹੋਣਗੇ। ਸੋ ਅੱਜ ਦੇ ਸਮੇਂ ਤੇ ਹਿੱਤ ਸਮੂਹ ਅਤੇ ਦਬਾਅ ਸਮੂਹ ਰਾਜਨੀਤੀ ਦਾ ਅਨਿੱਖੜਵਾਂ ਅੰਗ ਬਣ ਗਏ ਨੇ। ਜੇ ਅਸੀਂ ਭਾਰਤੀ ਰਾਜਨੀਤਿਕ ਪ੍ਰਣਾਲੀ ਦੀ ਗੱਲ ਕਰੀਏ, ਤਾਂ ਭਾਰਤੀ ਰਾਜਨੀਤਿਕ ਪ੍ਰਣਾਲੀ ਵਿੱਚ ਪਾਏ ਜਾਣ ਵਾਲੇ ਹਿੱਤ ਸਮੂਹ ਅਤੇ ਦਬਾਅ ਸਮੂਹ ਜਿਹੜੇ ਨੇ, ਉਹ ਗੈਰ ਰਸਮੀ ਸੰਗਠਨ ਨੇ, ਜਿਨ੍ਹਾਂ ਦਾ ਭਾਰਤੀ ਸੰਵਿਧਾਨ ਦੇ ਵਿੱਚ ਕੋਈ ਜ਼ਿਕਰ ਨਹੀਂ ਹੈ, ਪਰੰਤੂ ਉਹ ਭਾਰਤੀ ਰਾਜਨੀਤਿਕ ਪ੍ਰਣਾਲੀ ਦਾ ਅਨਿੱਖੜਵਾਂ ਅੰਗ ਨੇ। ਉਹ ਭਾਰਤੀ ਸਿਆਸਤ ਨੂੰ ਬੜੇ ਡੂੰਘੇ ਤਰੀਕੇ ਨਾਲ ਪ੍ਰਭਾਵਿਤ ਕਰਦੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਇਹਦਾ ਮੀਨਿੰਗ ਜਾਣਦੇ ਹਾਂ ਕਿ ਹਿੱਤ ਸਮੂਹ ਜਾਂ ਦਬਾਅ ਸਮੂਹ ਜਿਹੜੇ ਨੇ, ਉਹ ਹੁੰਦੇ ਕੀ ਨੇ। ਸੋ ਸਭ ਤੋਂ ਪਹਿਲਾਂ ਗੱਲ ਆਉਂਦੀ ਹੈ ਵੀ ਹਿੱਤ ਸਮੂਹ। ਸੋ ਹਿੱਤ ਸਮੂਹ ਅਤੇ ਦਬਾਅ ਸਮੂਹ ਦੇ ਵਿੱਚ ਬੜਾ ਇੱਕ ਬੇਸਿਕ ਡਿਫਰੈਂਸ ਆ, ਬੜਾ ਛੋਟਾ ਜਿਹਾ ਡਿਫਰੈਂਸ ਆ। ਸਭ ਤੋਂ ਪਹਿਲੇ ਗੱਲ ਕਰਦੇ ਹਾਂ ਹਿੱਤ ਸਮੂਹ ਦੀ। ਹਿੱਤ ਸਮੂਹ ਤੋਂ ਭਾਵ ਜਦੋਂ ਸਮਾਨ ਹਿੱਤਾਂ ਨਾਲ ਸੰਬੰਧ ਰੱਖਣ ਵਾਲੇ ਲੋਕ ਜਿਹੜੇ ਨੇ, ਜਦੋਂ ਆਪਣੇ ਆਪ ਨੂੰ ਕਿਸੇ ਸਮੂਹ ਦੇ ਵਿੱਚ ਸੰਗਠਿਤ ਕਰ ਲੈਂਦੇ ਨੇ, ਤਾਂ ਉਹਨੂੰ ਹਿੱਤ ਸਮੂਹ ਕਿਹਾ ਜਾਂਦਾ ਹੈ। ਯਾਨੀ ਕਿ ਉਹ ਲੋਕ ਜਿਨ੍ਹਾਂ ਦੇ ਹਿੱਤ ਇੱਕੋ ਜਿਹੇ ਨੇ, ਸਿਮਿਲਰ ਨੇ, ਤੇ ਉਹ ਆਪਣੇ ਆਪ ਨੂੰ ਕਿਸੇ ਸਮੂਹ ਦੇ ਵਿੱਚ ਸੰਗਠਿਤ ਕਰ ਲੈਂਦੇ ਨੇ, ਤਾਂ ਉਸ ਸਮੂਹ ਨੂੰ ਹਿੱਤ ਸਮੂਹ ਕਿਹਾ ਜਾਂਦਾ ਹੈ। ਸੋ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਦਬਾਅ ਸਮੂਹਾਂ ਦੀ ਡੈਫੀਨੇਸ਼ਨਸ ਦੀ ਗੱਲ ਕਰਾਂਗੇ, ਫਿਰ ਇਹਦੇ ਮੀਨਿੰਗ ਉੱਪਰ ਚਰਚਾ ਕਰਾਂਗੇ। ਸੋ ਜੇ ਅਸੀਂ ਦਬਾਅ ਸਮੂਹ ਦੀ ਗੱਲ ਕਰੀਏ, ਤਾਂ ਇਹਦੇ ਸੰਬੰਧ ਵਿੱਚ ਅਸੀਂ ਦੋ ਡੈਫੀਨੇਸ਼ਨਸ ਜਿਹੜੀਆਂ ਨੇ ਕਰਨੀਆਂ ਨੇ। ਇੱਕ ਹੈ ਬੀ ਕੇ ਗੋਖਲੇ ਤੇ ਦੂਸਰੀ ਹੈ ਐਸ ਈ ਫਾਈਨਰ ਦੀ। ਸੋ ਬੀ ਕੇ ਗੋਖਲੇ ਦੇ ਅਨੁਸਾਰ ਦਬਾਅ ਸਮੂਹ ਕੀ ਨੇ? ਸਰਵਜਨਕ ਨੀਤੀ ਨੂੰ ਪ੍ਰਭਾਵਿਤ ਕਰਨ ਲਈ ਨਿਰਮਾਣਿਤ ਨਿੱਜੀ ਸੰਘ ਹਨ। ਇਹਨਾਂ ਸਮੂਹਾਂ ਦਾ ਉਦੇਸ਼ ਸਰਕਾਰ ਨੂੰ ਪ੍ਰਭਾਵਿਤ ਕਰਕੇ ਆਪਣੇ ਹਿੱਤਾਂ ਦੀ ਰਾਖੀ ਕਰਨਾ ਹੁੰਦਾ ਹੈ। ਸੋ ਇਹਦੇ ਵਿੱਚ ਬੀ ਕੇ ਗੋਖਲੇ ਦੁਆਰਾ ਜਿਹੜੀ ਗੱਲ ਕੀਤੀ ਗਈ ਹੈ ਦਬਾਅ ਸਮੂਹਾਂ ਬਾਰੇ ਕਿ ਦਬਾਅ ਸਮੂਹ ਜਿਹੜੇ ਨੇ, ਉਹ ਪਬਲਿਕ ਪਾਲਿਸੀ ਯਾਨੀ ਕਿ ਸਰਕਾਰ ਦੀ ਨੀਤੀ ਨੂੰ ਪ੍ਰਭਾਵਿਤ ਕਰਨ ਵਾਲੇ ਨਿੱਜੀ ਸੰਘ ਨੇ, ਤੇ ਇਹਨਾਂ ਸਮੂਹਾਂ ਦਾ ਉਦੇਸ਼ ਕੀ ਆ? ਸਰਕਾਰ ਨੂੰ ਪ੍ਰਭਾਵਿਤ ਕਰਕੇ ਆਪਣੇ ਹਿੱਤਾਂ ਦੀ ਰਾਖੀ ਕਰਨਾ, ਯਾਨੀ ਕਿ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਕੇ, ਸਰਕਾਰ ਨੂੰ ਪ੍ਰਭਾਵਿਤ ਕਰਕੇ ਆਪਣੀਆਂ ਡਿਮਾਂਡਸ ਜਿਹੜੀਆਂ ਨੇ, ਉਹ ਫੁੱਲਫਿਲ ਕਰਾਉਣਾ ਇਹਨਾਂ ਦਾ ਮੁੱਖ ਮਕਸਦ ਹੁੰਦਾ ਹੈ। ਐਸ ਈ ਫਾਈਨਰ ਦੇ ਅਨੁਸਾਰ ਮੁੱਖ ਰੂਪ ਵਿੱਚ ਦਬਾਅ ਸਮੂਹ ਖੁਦਮੁਖਤਿਆਰ ਅਤੇ ਰਾਜਨੀਤਿਕ ਰੂਪ ਵਿੱਚ ਨਿਰਪੱਖ ਸੰਗਠਨ ਹਨ, ਜੋ ਸੱਤਾਧਾਰੀ ਸਰਕਾਰ ਦੇ ਰਾਜਨੀਤਿਕ ਦ੍ਰਿਸ਼ਟੀਕੋਣ ਦੀ ਪਰਵਾਹ ਕੀਤੇ ਬਿਨਾਂ ਰਾਜਨੀਤਿਕ ਦਲਾਂ ਅਤੇ ਅਧਿਕਾਰੀ ਵਰਗ ਨਾਲ ਸੌਦੇਬਾਜ਼ੀ ਕਰਦੇ ਹਨ। ਸੋ ਇਹਦੇ ਵਿੱਚ ਐਸ ਈ ਫਾਈਨਰ ਨੇ ਜਿਹੜੀ ਗੱਲ ਕੀਤੀ ਹੈ ਕਿ ਦਬਾਅ ਸਮੂਹ ਜਿਹੜੇ ਨੇ ਖੁਦਮੁਖਤਿਆਰ, ਖੁਦਮੁਖਤਿਆਰ ਦਾ ਮਤਲਬ ਹੈ ਇੰਡੀਪੈਂਡੈਂਟ ਹੈ, ਖੁਦਮੁਖਤਿਆਰ ਅਤੇ ਰਾਜਨੀਤਿਕ ਰੂਪ ਵਿੱਚ ਨਿਰਪੱਖ ਸੰਗਠਨ ਨੇ, ਯਾਨੀ ਕਿ ਇੰਡੀਪੈਂਡੈਂਟਲੀ ਇਹ ਸੰਗਠਨ ਜਿਹੜੇ ਆ ਬਣਦੇ ਨੇ ਤੇ ਰਾਜਨੀਤਿਕ ਰੂਪ ਵਿੱਚ ਨਿਰਪੱਖ ਹੁੰਦੇ ਨੇ, ਯਾਨੀ ਕਿ ਇਹਨਾਂ ਦਾ ਕਿਸੇ ਇੱਕ ਪਾਰਟਿਕੂਲਰ ਪੋਲੀਟੀਕਲ ਪਾਰਟੀ ਦੇ ਨਾਲ ਸੰਬੰਧ ਨਹੀਂ ਹੁੰਦਾ।
ਤੇ ਇਹ ਜਿਹੜੇ ਨੇ ਸੱਤਾਧਾਰੀ ਸਰਕਾਰ ਦੇ ਰਾਜਨੀਤਿਕ ਦ੍ਰਿਸ਼ਟੀਕੋਣ ਦੀ ਪਰਵਾਹ ਕੀਤੇ ਬਿਨਾਂ, ਯਾਨੀ ਕਿ ਜਿਹੜੀ ਪਾਰਟੀ ਰੂਲਿੰਗ ਪਾਰਟੀ ਆ ਉਹਨਾਂ ਦਾ ਰਾਜਨੀਤਿਕ ਦ੍ਰਿਸ਼ਟੀਕੋਣ ਕੀ ਆ, ਉਸ ਚੀਜ਼ ਦੀ ਪਰਵਾਹ ਕੀਤੇ ਬਿਨਾਂ ਰਾਜਨੀਤਿਕ ਦਲਾਂ ਅਤੇ ਅਧਿਕਾਰੀ ਵਰਗ ਦੇ ਨਾਲ ਸੌਦੇਬਾਜ਼ੀ ਕਰਦੇ ਆ। ਯਾਨੀ ਕਿ ਇਹਨਾਂ ਦਾ ਮੁੱਖ ਮਕਸਦ ਕੀ ਆ ਕਿ ਜਿਹੜੀ ਰੂਲਿੰਗ ਪਾਰਟੀ ਆ ਜਾਂ ਪੋਲੀਟੀਕਲ ਪਾਰਟੀਆਂ ਨੇ ਤੇ ਜਿਹੜੇ ਦੂਸਰੇ ਅਧਿਕਾਰੀ ਵਰਗ ਆ, ਨੌਕਰਸ਼ਾਹੀ ਆ, ਬਿਊਰੋਕ੍ਰੇਸੀ ਆ, ਉਹਨਾਂ ਨਾਲ ਸੌਦੇਬਾਜ਼ੀ ਕਰਦੇ ਆ, ਯਾਨੀ ਕਿ ਉਹਨਾਂ ਨਾਲ ਗੱਲਬਾਤ ਕਰਕੇ ਆਪਣੀਆਂ ਮੰਗਾਂ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਕੇ ਆਪਣੇ ਪੱਖ ਵਿੱਚ ਨੀਤੀਆਂ ਬਣਾਉਣ ਵਾਸਤੇ ਉਹਨਾਂ ਨੂੰ ਪ੍ਰੇਰਿਤ ਕਰਦੇ ਆ। ਸੋ ਇਹ ਦੋ ਡੈਫੀਨੇਸ਼ਨਸ ਜਿਹੜੀਆਂ ਨੇ ਅਸੀਂ ਦਬਾਅ ਸਮੂਹਾਂ ਦੀ ਕਰਨੀਆਂ ਨੇ। ਸੋ ਇਹ ਤੋਂ ਕੀ ਮੀਨਿੰਗ ਨਿਕਲ ਕੇ ਸਾਹਮਣੇ ਆਇਆ ਕਿ ਦਬਾਅ ਸਮੂਹ ਕਿਹਨੂੰ ਕਹਿੰਦੇ ਨੇ? ਦਬਾਅ ਸਮੂਹ ਸਮਾਨ ਹਿੱਤਾਂ ਵਾਲੇ ਲੋਕਾਂ ਦਾ ਇੱਕ ਅਜਿਹਾ ਸਮੂਹ ਹੈ, ਯਾਨੀ ਕਿ ਦਬਾਅ ਸਮੂਹ ਜਿਹੜੇ ਨੇ ਉਹਨਾਂ ਲੋਕਾਂ ਦਾ ਇੱਕ ਸਮੂਹ ਆ ਜਿਨ੍ਹਾਂ ਦੇ ਹਿੱਤ ਸਿਮਿਲਰ ਹੁੰਦੇ ਨੇ, ਇੱਕੋ ਜਿਹੇ ਹੁੰਦੇ ਆ, ਤੇ ਜਿਹੜੇ ਆਪਣੇ ਹਿੱਤਾਂ ਦੀ ਪੂਰਤੀ ਵਾਸਤੇ ਸਰਕਾਰ ਦੇ ਉੱਤੇ ਦਬਾਅ ਪਾਉਂਦੇ ਆ। ਉਹਨਾਂ ਦਾ ਮੁੱਖ ਮਕਸਦ ਕੀ ਆ? ਆਪਣੀਆਂ ਮੰਗਾਂ ਮਨਵਾਉਣੀਆਂ, ਆਪਣੇ ਹਿੱਤਾਂ ਦੀ ਪੂਰਤੀ ਕਰਨਾ, ਜਿਹਦੇ ਵਾਸਤੇ ਉਹ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਦੇ ਆ, ਸਰਕਾਰ ਤੇ ਦਬਾਅ ਪਾਉਂਦੇ ਨੇ। ਤੇ ਇਹਨਾਂ ਸਮੂਹਾਂ ਦਾ ਉਦੇਸ਼ ਰਾਜਨੀਤਿਕ ਸੱਤਾ ਪ੍ਰਾਪਤ ਕਰਨਾ ਨਹੀਂ ਹੁੰਦਾ। ਸੋ ਦਬਾਅ ਸਮੂਹ ਜਾਂ ਹਿੱਤ ਸਮੂਹ ਜਿਹੜੇ ਨੇ ਉਹਨਾਂ ਦਾ ਉਦੇਸ਼ ਸੱਤਾ ਵਿੱਚ ਆਉਣਾ ਨਹੀਂ ਹੁੰਦਾ, ਉਹਨਾਂ ਦਾ ਉਦੇਸ਼ ਚੋਣਾਂ ਲੜਨਾ ਨਹੀਂ ਹੁੰਦਾ, ਉਹਨਾਂ ਦਾ ਉਦੇਸ਼ ਜਿਹੜਾ ਆ ਸਿਰਫ ਆਪਣੀਆਂ ਮੰਗਾਂ ਮਨਵਾਉਣੀਆਂ, ਆਪਣੇ ਮੈਂਬਰਾਂ ਦੇ ਹਿੱਤਾਂ ਦੀ ਰਾਖੀ ਜਿਹੜਾ ਆ ਉਹਨਾਂ ਦਾ ਮੁੱਖ ਮਕਸਦ ਹੁੰਦਾ ਆ। ਤੇ ਆਪਣੇ ਸਮੂਹ ਦੇ ਮੈਂਬਰਾਂ ਦੇ ਹਿੱਤਾਂ ਦੀ ਰਾਖੀ ਵਾਸਤੇ ਸਰਕਾਰ ਦੀਆਂ ਨੀਤੀਆਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਰਹਿੰਦੇ ਨੇ। ਸੋ ਇੱਥੋਂ ਗੱਲ ਕਲੀਅਰ ਹੋ ਜਾਂਦੀ ਹੈ ਕਿ ਦਬਾਅ ਸਮੂਹ ਜਿਹੜੇ ਨੇ ਉਹਨਾਂ ਦਾ ਮੁੱਖ ਮਕਸਦ ਆਪਣੀਆਂ ਮੰਗਾਂ ਨੂੰ ਪੂਰਾ ਕਰਾਉਣਾ ਹੁੰਦਾ ਹੈ ਸਰਕਾਰ ਤੋਂ, ਤੇ ਉਹਦੇ ਵਾਸਤੇ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਦੇ ਆ। ਤੇ ਇਹਨਾਂ ਦਾ ਮੁੱਖ ਮਕਸਦ ਜਿਹੜਾ ਆ ਸੱਤਾ ਵਿੱਚ ਆਉਣਾ ਨਹੀਂ ਹੁੰਦਾ, ਨਾ ਹੀ ਚੋਣਾਂ ਲੜਦੇ ਨੇ। ਇਹ ਜਿਹੜੀ ਵੀ ਰੂਲਿੰਗ ਪਾਰਟੀ ਹੁੰਦੀ ਆ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ, ਜਿਹਦੇ ਵਿੱਚ ਮੰਤਰੀ ਵੀ ਆਉਂਦੇ ਨੇ, ਬਿਊਰੋਕਰੈਟਸ ਵੀ ਆਉਂਦੇ ਆ, ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਆਪਣੇ ਹੱਕ ਦੇ ਵਿੱਚ ਉਹਨਾਂ ਨੂੰ ਨੀਤੀਆਂ ਬਣਾਉਣ ਵਾਸਤੇ ਪ੍ਰੇਰਿਤ ਕਰਦੇ ਨੇ ਜਾਂ ਉਹਨਾਂ ਨੂੰ ਉਕਸਾਉਂਦੇ ਨੇ ਜਾਂ ਉਹਨਾਂ ਨੂੰ ਮੋਟੀਵੇਟ ਕਰਦੇ ਨੇ। ਅੱਗੇ ਆ ਜਾਂਦਾ ਦਬਾਅ ਸਮੂਹਾਂ ਦੀਆਂ ਵਿਸ਼ੇਸ਼ਤਾਵਾਂ। ਪਹਿਲੀ ਵਿਸ਼ੇਸ਼ਤਾ ਦਬਾਅ ਸਮੂਹ ਦੀ ਆਉਂਦੀ ਹੈ ਕਿ ਦਬਾਅ ਸਮੂਹ ਜਿਹੜੇ ਨੇ ਰਸਮੀ ਸੰਗਠਨ ਆ। ਸੋ ਦਬਾਅ ਸਮੂਹ ਜਿਹੜੇ ਆ ਰਸਮੀ ਤੌਰ ਤੇ ਸੰਗਠਿਤ ਲੋਕਾਂ ਦੇ ਸਮੂਹ ਹੁੰਦੇ ਆ। ਦਬਾਅ ਸਮੂਹ ਜਿਹੜੇ ਆ ਉਹਨਾਂ ਦਾ ਸੰਗਠਨ ਜਿਹੜਾ ਹੈ ਰਸਮੀ ਤੌਰ ਤੇ ਹੁੰਦਾ ਆ, ਯਾਨੀ ਕਿ ਉਹਨਾਂ ਦਾ ਕੋਈ ਨਾ ਕੋਈ ਯੂਨੀਅਨ ਦਾ ਲੀਡਰ ਹੁੰਦਾ ਆ, ਕੋਈ ਨਾ ਕੋਈ ਉਪ ਪ੍ਰਧਾਨ ਹੁੰਦਾ ਆ, ਕੋਈ ਨਾ ਕੋਈ ਉਹਨਾਂ ਦਾ ਕੈਸ਼ੀਅਰ ਜਾਂ ਅਕਾਊਂਟੈਂਟ ਹੁੰਦਾ ਆ, ਕੋਈ ਨਾ ਕੋਈ ਉਹਨਾਂ ਦਾ ਸਪੋਕਸਮੈਨ ਹੁੰਦਾ ਆ ਜਿਹੜਾ ਕਿ ਮੀਡੀਆ ਨਾਲ ਗੱਲਬਾਤ ਕਰਦਾ ਆ। ਸੋ ਇਸ ਤਰੀਕੇ ਦੇ ਨਾਲ ਦਬਾਅ ਸਮੂਹ ਜਿਹੜੇ ਆ ਇਹਨਾਂ ਦਾ ਸੰਗਠਨ ਰਸਮੀ ਤੌਰ ਤੇ ਹੁੰਦਾ ਆ ਤੇ ਇਹ ਰਸਮੀ ਸੰਗਠਨ ਹੀ ਦਬਾਅ ਸਮੂਹਾਂ ਨੂੰ ਸ਼ਕਤੀ ਪ੍ਰਦਾਨ ਕਰਦਾ ਆ। ਹਰ ਦਬਾਅ ਸਮੂਹ ਦੇ ਕੁਝ ਨਾ ਕੁਝ ਅਹੁਦੇਦਾਰ ਹੁੰਦੇ ਨੇ, ਜਿਹੜੇ ਕਿ ਮੰਤਰੀਆਂ ਦੇ ਨਾਲ ਰਾਬਤਾ ਕਾਇਮ ਕਰਦੇ ਆ ਜਾਂ ਜਿਹੜੀ ਨੌਕਰਸ਼ਾਹੀ ਆ ਉਹਨਾਂ ਨਾਲ ਕੰਟੈਕਟ ਆਪਣਾ ਸਟੈਬਲਿਸ਼ ਕਰਦੇ ਨੇ, ਉਹਨਾਂ ਨੂੰ ਆਪਣੀਆਂ ਮੰਗਾਂ ਤੋਂ ਜਾਣੂ ਕਰਾਉਂਦੇ ਨੇ ਤੇ ਉਹਨਾਂ ਉੱਤੇ ਆਪਣੀਆਂ ਮੰਗਾਂ ਨੂੰ ਪੂਰਾ ਕਰਨ ਦੇ ਲਈ ਦਬਾਅ ਪਾਉਂਦੇ ਨੇ। ਸੋ ਇਸ ਕਰਕੇ ਜਿਹੜੇ ਦਬਾਅ ਸਮੂਹ ਹੁੰਦੇ ਨੇ, ਉਹਨਾਂ ਦਾ ਰਸਮੀ ਸੰਗਠਨ ਹੀ ਜਿਹੜਾ ਆ ਉਹ ਸੰਗਠਨ ਨੂੰ ਸ਼ਕਤੀ ਪ੍ਰਦਾਨ ਕਰਦਾ ਆ। ਸੈਕਿੰਡ ਪੁਆਇੰਟ ਆ ਜਾਂਦਾ ਸਰਵ ਵਿਆਪਕਤਾ, ਯਾਨੀ ਕਿ ਦਬਾਅ ਸਮੂਹ ਜਿਹੜੇ ਆ ਸੰਸਾਰ ਦੇ ਹਰ ਕੋਨੇ ਵਿੱਚ ਮੌਜੂਦ ਨੇ। ਹਰ ਕੰਟਰੀ ਦੇ ਵਿੱਚ, ਚਾਹੇ ਉਹ ਕੰਟਰੀ ਡੈਮੋਕ੍ਰੈਟਿਕ ਆ, ਲੋਕਤੰਤਰੀ ਆ ਜਾਂ ਕੋਈ ਸਰਬਸੱਤਾਵਾਦੀ ਪ੍ਰਣਾਲੀ ਆ, ਹਰ ਮੁਲਕ ਦੇ ਵਿੱਚ ਦਬਾਅ ਸਮੂਹ ਜਿਹੜੇ ਨੇ ਐਗਜ਼ਿਸਟ ਕਰਦੇ ਆ, ਉਹਨਾਂ ਦੀ ਹੋਂਦ ਆ। ਫਰਕ ਸਿਰਫ ਇੰਨਾ ਆ ਵੀ ਲੋਕਤੰਤਰੀ ਮੁਲਕਾਂ ਦੇ ਵਿੱਚ ਦਬਾਅ ਸਮੂਹ ਜਿਹੜੇ ਕਾਫੀ ਸੁਤੰਤਰ ਹੁੰਦੇ ਨੇ, ਉਹਨਾਂ ਨੂੰ ਕੰਮ ਕਰਨ ਦੀ ਆਜ਼ਾਦੀ ਹੁੰਦੀ ਆ, ਉਹ ਕਾਫੀ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਟੈਕਨੀਕਸ ਆ ਉਹ ਯੂਜ਼ ਕਰ ਸਕਦੇ ਨੇ। ਪਰੰਤੂ ਜਿਹੜੇ ਸਰਬਸੱਤਾਵਾਦੀ ਪ੍ਰਣਾਲੀਆਂ ਨੇ, ਉੱਥੇ ਉਹਨਾਂ ਨੂੰ ਕੁਝ ਨਾ ਕੁਝ ਰਿਸਟ੍ਰਿਕਸ਼ਨਸ ਦੇ ਵਿੱਚ ਰਹਿ ਕੇ, ਕੁਝ ਲਿਮਿਟੇਸ਼ਨਸ ਦੇ ਵਿੱਚ ਰਹਿ ਕੇ, ਕੁਝ ਸੀਮਾਵਾਂ ਦੇ ਵਿੱਚ ਰਹਿ ਕੇ ਉਹਨਾਂ ਨੂੰ ਆਪਣਾ ਜਿਹੜਾ ਕੰਮਕਾਜ ਆ ਉਹ ਕਰਨਾ ਪੈਂਦਾ ਆ, ਜਾਂ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਉਹ ਕੁਝ ਸੀਮਿਤ ਢੰਗ ਤਰੀਕੇ ਹੀ ਵਰਤ ਸਕਦੇ ਨੇ। ਸੋ ਇਸ ਕਰਕੇ ਦਬਾਅ ਸਮੂਹ ਜਿਹੜੇ ਆ ਉਹ ਸਰਵ ਵਿਆਪਕ ਹੁੰਦੇ ਆ। ਸੰਸਾਰ ਦੇ ਹਰ ਕੋਨੇ ਦੇ ਵਿੱਚ ਦਬਾਅ ਸਮੂਹ ਜਿਹੜੇ ਆ ਵੱਖ-ਵੱਖ ਪੇਸ਼ੇ ਨਾਲ ਸੰਬੰਧਿਤ ਜਿਹੜੇ ਨੇ ਉਹ ਪਾਏ ਜਾਂਦੇ ਆ। ਥਰਡ ਪੁਆਇੰਟ ਹੈ ਵਿਸ਼ੇਸ਼ ਹਿੱਤਾਂ ਦੀ ਰਾਖੀ, ਯਾਨੀ ਕਿ ਦਬਾਅ ਸਮੂਹ ਜਿਹੜੇ ਆ ਉਹ ਆਮ ਪਬਲਿਕ, ਯਾਨੀ ਕਿ ਆਮ ਲੋਕਾਂ ਦੇ ਵੈਲਫੇਅਰ ਵਾਸਤੇ ਕੰਮ ਨਹੀਂ ਕਰਦੇ, ਉਹ ਸਿਰਫ ਆਪਣੇ ਮੈਂਬਰਾਂ ਦੇ ਹਿੱਤਾਂ ਦੀ ਰਾਖੀ ਵਾਸਤੇ ਕੰਮ ਕਰਦੇ ਆ। ਯਾਨੀ ਕਿ ਦਬਾਅ ਸਮੂਹ ਜਿਹੜੇ ਆ ਉਹ ਵੱਖ-ਵੱਖ ਪ੍ਰੋਫੈਸ਼ਨਸ ਨਾਲ ਜੁੜੇ ਲੋਕਾਂ ਦੇ ਸਮੂਹ ਹੁੰਦੇ ਨੇ ਤੇ ਹਰ ਦਬਾਅ ਸਮੂਹ ਜਿਹੜਾ ਆ ਉਹ ਆਪਣੇ ਮੈਂਬਰਾਂ ਦੇ ਹਿੱਤਾਂ ਦੀ ਰਾਖੀ ਵਾਸਤੇ ਵਿਸ਼ੇਸ਼ ਤੌਰ ਤੇ ਕੰਮ ਕਰਦਾ ਆ। ਕੁਝ ਦਬਾਅ ਸਮੂਹ ਇੱਦਾਂ ਦੇ ਵੀ ਹੋਂਦ ਵਿੱਚ ਆਉਂਦੇ ਆ ਜਿਹੜੇ ਕਿ ਜਨਰਲ ਕਾਜ਼ ਵਾਸਤੇ ਵੀ ਹੋਂਦ ਵਿੱਚ ਆਉਂਦੇ ਨੇ, ਜਿਹੜੇ ਕਿ ਆਪਣੇ ਆਲੇ ਦੁਆਲੇ ਜੋ ਵੀ ਵਾਪਰ ਰਿਹਾ ਆ ਉਹਨੂੰ ਇਗਨੋਰ ਨਹੀਂ ਕਰ ਸਕਦੇ ਤੇ ਪਬਲਿਕ ਵੈਲਫੇਅਰ ਵਾਸਤੇ ਵੀ ਹੋਂਦ ਵਿੱਚ ਆ ਸਕਦੇ ਆ। ਪਰੰਤੂ ਜਨਰਲੀ ਜਿਹੜਾ ਆ ਦਬਾਅ ਸਮੂਹ ਆਪਣੇ ਮੈਂਬਰਾਂ ਦੇ ਹਿੱਤਾਂ ਦੀ ਰਾਖੀ ਵਾਸਤੇ ਹੀ ਕੰਮ ਕਰਦੇ ਨੇ। ਨੈਕਸਟ ਪੁਆਇੰਟ ਆਉਂਦਾ ਇੱਛੁਕ ਮੈਂਬਰਸ਼ਿਪ, ਯਾਨੀ ਕਿ ਦਬਾਅ ਸਮੂਹ ਜਿਹੜੇ ਨੇ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਆ ਲਾਜ਼ਮੀ ਨਹੀਂ ਹੁੰਦੀ। ਕੋਈ ਵੀ ਵਿਅਕਤੀ ਆਪਣੀ ਮਰਜ਼ੀ ਨਾਲ ਦਬਾਅ ਸਮੂਹ ਦਾ ਮੈਂਬਰ ਬਣਦਾ ਆ ਤੇ ਆਪਣੀ ਮਰਜ਼ੀ ਨਾਲ ਇਹਨਾਂ ਦੀ ਮੈਂਬਰਸ਼ਿਪ ਛੱਡ ਸਕਦਾ ਆ। ਸੋ ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਵਿਅਕਤੀ ਜਨਮ ਤੋਂ ਹੀ ਰਾਜ ਦਾ ਮੈਂਬਰ ਬਣ ਜਾਂਦਾ ਆ ਤੇ ਰਾਜ ਦੀ ਮੈਂਬਰਸ਼ਿਪ ਲਾਜ਼ਮੀ ਆ, ਪਰੰਤੂ ਦਬਾਅ ਸਮੂਹਾਂ ਦੀ ਮੈਂਬਰਸ਼ਿਪ ਜਿਹੜੀ ਵਿਅਕਤੀ ਵਾਸਤੇ ਲਾਜ਼ਮੀ ਨਹੀਂ ਆ। ਵਿਅਕਤੀ ਆਪਣੀ ਇੱਛਾ ਅਨੁਸਾਰ ਕਿਸੇ ਵੀ ਦਬਾਅ ਸਮੂਹ ਦਾ ਮੈਂਬਰ ਬਣ ਸਕਦਾ ਆ ਜਾਂ ਮੈਂਬਰਸ਼ਿਪ ਛੱਡ ਸਕਦਾ ਆ। ਸੋ ਇਸ ਕਰਕੇ ਦਬਾਅ ਸਮੂਹਾਂ ਦੀ ਮੈਂਬਰਸ਼ਿਪ ਜਿਹੜੀ ਆ ਵਿਅਕਤੀ ਦੀ ਆਪਣੀ ਇੱਛਾ ਤੇ ਨਿਰਭਰ ਕਰਦੀ ਆ, ਇਸ ਕਰਕੇ ਉਹਨੂੰ ਇੱਛੁਕ ਮੈਂਬਰਸ਼ਿਪ ਕਿਹਾ ਜਾਂਦਾ ਹੈ। ਨੈਕਸਟ ਪੁਆਇੰਟ ਹੈ ਚੋਣਾਂ ਨਹੀਂ ਲੜਦੇ, ਯਾਨੀ ਕਿ ਦਬਾਅ ਸਮੂਹ ਜਿਹੜੇ ਆ ਉਹ ਚੋਣਾਂ ਨਹੀਂ ਲੜਦੇ। ਉਹਨਾਂ ਦਾ ਮੁੱਖ ਮਕਸਦ ਸੱਤਾ ਵਿੱਚ ਆਉਣਾ ਨਹੀਂ ਹੁੰਦਾ, ਇਸ ਕਰਕੇ ਉਹਨਾਂ ਦਾ ਮੁੱਖ ਮਕਸਦ ਜਿਹੜਾ ਆ ਉਹ ਸੱਤਾ ਦੀ ਪ੍ਰਾਪਤੀ ਨਹੀਂ ਹੈ। ਉਹਨਾਂ ਦਾ ਮੁੱਖ ਮਕਸਦ ਆਪਣੀਆਂ ਮੰਗਾਂ ਨੂੰ ਸਰਕਾਰ ਤੱਕ ਪਹੁੰਚਾਉਣਾ ਤੇ ਆਪਣੀਆਂ ਮੰਗਾਂ ਨੂੰ ਸਰਕਾਰ ਤੋਂ ਮਨਵਾਉਣਾ ਹੁੰਦਾ ਹੈ। ਉਹਨਾਂ ਦਾ ਮੁੱਖ ਮਕਸਦ ਆਪਣੇ ਹਿੱਤਾਂ ਦੀ ਪੂਰਤੀ ਵਾਸਤੇ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਨਾ ਤੇ ਉਹਨਾਂ ਮੰਗਾਂ ਦੇ ਪੱਖ ਵਿੱਚ ਜਿਹੜਾ ਆ ਸਰਕਾਰ ਨੂੰ ਨੀਤੀਆਂ ਬਣਾਉਣ ਵਾਸਤੇ ਪ੍ਰੇਰਿਤ ਕਰਨਾ ਹੁੰਦਾ ਹੈ। ਨੈਕਸਟ ਪੁਆਇੰਟ ਆ ਜਾਂਦਾ ਗੈਰ ਸੰਵਿਧਾਨਿਕ ਸੰਗਠਨ। ਸੋ ਜਿੱਦਾਂ ਕਿ ਭਾਰਤੀ ਰਾਜਨੀਤਿਕ ਪ੍ਰਣਾਲੀ ਦੀ ਗੱਲ ਕਰੀਏ ਤਾਂ ਇੱਥੇ ਦਬਾਅ ਸਮੂਹ ਜਿਹੜੇ ਆ ਉਹ ਗੈਰ ਸੰਵਿਧਾਨਿਕ ਆ, ਯਾਨੀ ਕਿ ਸਾਡੇ ਸੰਵਿਧਾਨ ਵਿੱਚ ਇਹਨਾਂ ਦਬਾਅ ਸਮੂਹਾਂ ਦੀ ਐਗਜ਼ਿਸਟੈਂਸ ਬਾਰੇ ਕੋਈ ਗੱਲ ਨਹੀਂ ਕੀਤੀ ਗਈ। ਸੋ ਇਸ ਕਰਕੇ ਦਬਾਅ ਸਮੂਹ ਜਿਹੜੇ ਆ ਉਹਨਾਂ ਨੂੰ ਐਕਸਟਰਾ ਕਨਸਟੀਟਿਊਸ਼ਨਲ ਵੀ ਕਿਹਾ ਜਾਂਦਾ ਆ, ਯਾਨੀ ਕਿ ਉਹਨਾਂ ਦਾ ਸੰਵਿਧਾਨ ਵਿੱਚ ਕਿਤੇ ਕੋਈ ਜ਼ਿਕਰ ਨਹੀਂ ਹੈਗਾ। ਸਾਡੇ ਸੰਵਿਧਾਨ ਵਿੱਚ ਦਬਾਅ ਸਮੂਹਾਂ ਬਾਰੇ ਕੋਈ ਵਿਵਸਥਾ ਨਹੀਂ ਕੀਤੀ ਗਈ। ਇਹ ਸਮੇਂ ਤੇ ਹਾਲਾਤਾਂ ਦੇ ਅਨੁਸਾਰ ਪਨਪਦੇ ਨੇ, ਯਾਨੀ ਕਿ ਲੋੜ ਪੈਣ ਤੇ ਨਵੇਂ ਦਬਾਅ ਸਮੂਹ ਵੀ ਬਣਦੇ ਰਹਿੰਦੇ ਆ ਤੇ ਇਹ ਗੈਰ ਸੰਵਿਧਾਨਿਕ ਤੌਰ ਤੇ ਇਹਨਾਂ ਦਾ ਸੰਗਠਨ ਹੁੰਦਾ ਆ ਤੇ ਇਹ ਆਪਣੇ ਮੈਂਬਰਾਂ ਦੇ ਹਿੱਤਾਂ ਦੀ ਰਾਖੀ ਵਾਸਤੇ ਕੰਮ ਕਰਦੇ ਰਹਿੰਦੇ ਆ, ਡਿਫਰੈਂਟ ਟੈਕਨੀਕਸ ਜਿਹੜੀਆਂ ਨੇ ਉਹ ਯੂਜ਼ ਕਰਦੇ ਰਹਿੰਦੇ ਨੇ। ਨੈਕਸਟ ਪੁਆਇੰਟ ਹੈ ਰਾਜਨੀਤਿਕ ਸੱਤਾ ਪ੍ਰਾਪਤੀ ਉਦੇਸ਼ ਨਹੀਂ, ਯਾਨੀ ਕਿ ਦਬਾਅ ਸਮੂਹ ਜਿਹੜੇ ਆ ਉਹਨਾਂ ਦਾ ਉਦੇਸ਼ ਰਾਜਨੀਤਿਕ ਪ੍ਰਭਾਵ ਦੇ ਪ੍ਰਯੋਗ ਦੁਆਰਾ ਆਪਣੇ ਹਿੱਤਾਂ ਦੀ ਰਾਖੀ ਕਰਨਾ ਹੁੰਦਾ ਹੈ। ਯਾਨੀ ਕਿ ਉਹਨਾਂ ਦਾ ਮੁੱਖ ਮਕਸਦ ਸਰਕਾਰੀ ਤੰਤਰ ਨੂੰ ਪ੍ਰਭਾਵਿਤ ਕਰਨਾ ਹੁੰਦਾ ਆ, ਸਰਕਾਰ ਦੇ ਫੈਸਲਿਆਂ ਨੂੰ ਪ੍ਰਭਾਵਿਤ ਕਰਨਾ ਹੁੰਦਾ ਆ ਤੇ ਉਹਨਾਂ ਦਾ ਮੁੱਖ ਟਾਰਗੇਟ ਜਿਹੜਾ ਆ ਉਹ ਆਪਣੀਆਂ ਮੰਗਾਂ ਜਿਹੜੀਆਂ ਨੇ ਮਨਵਾਉਣਾ ਹੁੰਦਾ ਆ। ਯਾਨੀ ਕਿ ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਮੈਂਬਰਾਂ ਦੀਆਂ ਡਿਮਾਂਡਸ ਨੇ ਤੇ ਸਰਕਾਰ ਉਹਨਾਂ ਨੂੰ ਇਗਨੋਰ ਕਰ ਰਹੀ ਹੈ, ਤੇ ਫਿਰ ਉਹਨਾਂ ਨੂੰ ਸੜਕਾਂ ਤੇ ਉਤਰਨਾ ਪੈਂਦਾ ਆ, ਧਰਨੇ ਲਾਉਣੇ ਪੈਂਦੇ ਨੇ, ਪ੍ਰਦਰਸ਼ਨ ਕਰਨੇ ਪੈਂਦੇ ਆ ਤੇ ਮੰਤਰੀਆਂ ਦੇ ਘਿਰਾਓ ਵੀ ਕਰਨੇ ਪੈਂਦੇ ਨੇ। ਸੋ ਇਸ ਕਰਕੇ ਡਿਫਰੈਂਟ ਟੈਕਨੀਕਸ ਜਿਹੜੀਆਂ ਨੇ ਇਹ ਦਬਾਅ ਸਮੂਹ ਅਪਣਾਉਂਦੇ ਨੇ। ਇਹ ਅੱਗੇ ਜਾ ਕੇ ਆਪਾਂ ਨੈਕਸਟ ਲੈਕਚਰ ਦੇ ਵਿੱਚ ਇੱਕ ਸਪੈਸ਼ਲ ਟੌਪਿਕ ਆ ਕਿ ਦਬਾਅ ਸਮੂਹਾਂ ਦੀ ਕਾਰਜਵਿਧੀ ਦੇ ਢੰਗ, ਉਹਦੇ ਵਿੱਚ ਇਹ ਸਾਰੇ ਮੈਥਡ ਜਿਹੜੇ ਆ ਉਹ ਡਿਸਕਸ ਕਰਾਂਗੇ। ਸੋ ਇੱਥੇ ਸਿਰਫ ਆਪਾਂ ਇਹੀ ਗੱਲ ਕਹਿਣੀ ਆ ਵੀ ਰਾਜਨੀਤਿਕ ਸੱਤਾ ਪ੍ਰਾਪਤੀ ਜਿਹੜਾ ਆ ਇਹਨਾਂ ਦਾ ਉਦੇਸ਼ ਨਹੀਂ ਆ, ਇਹਨਾਂ ਦਾ ਉਦੇਸ਼ ਆਪਣੇ ਹਿੱਤਾਂ ਦੀ ਪੂਰਤੀ ਕਰਨਾ ਹੁੰਦਾ ਆ, ਜਿਹਦੇ ਵਾਸਤੇ ਇਹ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਦੇ ਆ ਤੇ ਸਰਕਾਰ ਨੂੰ ਆਪਣੀਆਂ ਮੰਗਾਂ ਦੇ ਸੰਬੰਧ ਵਿੱਚ ਨੀਤੀਆਂ ਬਣਾਉਣ ਲਈ ਪ੍ਰੇਰਿਤ ਕਰਦੇ ਨੇ। ਲਾਸਟ ਪੁਆਇੰਟ ਆ ਜਾਂਦਾ ਉੱਤਰਦਾਇਕਤਾ ਦੀ ਕਮੀ, ਯਾਨੀ ਕਿ ਦਬਾਅ ਸਮੂਹ ਜਿਹੜੇ ਨੇ ਉਹ ਕਿਹਦੇ ਸਾਹਮਣੇ ਜ਼ਿੰਮੇਵਾਰ ਹੁੰਦੇ ਆ? ਦਬਾਅ ਸਮੂਹ ਲੋਕਾਂ ਦੇ ਸਾਹਮਣੇ ਜ਼ਿੰਮੇਵਾਰ ਨਹੀਂ ਹੁੰਦੇ, ਬਲਕਿ ਆਪਣੇ ਮੈਂਬਰਾਂ ਪ੍ਰਤੀ ਜ਼ਿੰਮੇਵਾਰ ਹੁੰਦੇ ਆ। ਕੋਈ ਵੀ ਦਬਾਅ ਸਮੂਹ ਜਿਹੜਾ ਆ ਉਹ ਜਿਹੜੇ ਪੇਸ਼ੇ ਨਾਲ ਰਿਲੇਟਡ ਆ, ਉਸ ਪੇਸ਼ੇ ਨਾਲ ਜੁੜੇ ਜਿਹੜੇ ਮੈਂਬਰ ਨੇ ਉਹਨਾਂ ਦੇ ਪ੍ਰਤੀ ਦਬਾਅ ਸਮੂਹ ਦੀ ਜ਼ਿੰਮੇਵਾਰੀ ਹੁੰਦੀ ਹੈ। ਫੋਰ ਐਗਜ਼ਾਮਪਲ, ਜੇ ਅਧਿਆਪਕਾਂ ਦਾ ਦਬਾਅ ਸਮੂਹ ਆ ਤੇ ਉਸ ਦਬਾਅ ਸਮੂਹ ਦੀ ਜ਼ਿੰਮੇਵਾਰੀ ਅਧਿਆਪਕਾਂ ਦੇ ਪ੍ਰਤੀ ਬਣਦੀ ਹੈ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਦਬਾਅ ਸਮੂਹ ਜਿਹੜੇ ਆ ਉਹ ਸਰਕਾਰ ਪ੍ਰਤੀ ਜ਼ਿੰਮੇਵਾਰ ਨਹੀਂ ਹੁੰਦੇ, ਨਾ ਹੀ ਜਨਰਲ ਪਬਲਿਕ ਪ੍ਰਤੀ ਜ਼ਿੰਮੇਵਾਰ ਹੁੰਦੇ ਆ। ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਆਪਣੇ ਮੈਂਬਰਾਂ ਦੇ ਪ੍ਰਤੀ ਹੁੰਦੀ ਆ, ਉਹ ਮੈਂਬਰ ਜਿਨ੍ਹਾਂ ਦੇ ਹਿੱਤਾਂ ਵਾਸਤੇ ਉਹ ਕੰਮ ਕਰ ਰਹੇ ਹੁੰਦੇ ਨੇ।
ਸੋ ਇਹ ਸੀਗੀਆਂ ਦਬਾਅ ਸਮੂਹਾਂ ਦੀਆਂ ਵਿਸ਼ੇਸ਼ਤਾਵਾਂ ਤੇ ਇਸ ਲੈਸਨ ਨਾਲ ਜੁੜੇ ਕੁਝ ਇੰਪੋਰਟੈਂਟ ਕੁਐਸਚਨਸ ਆ ਜਿਹੜੇ ਕਿ ਐਗਜ਼ਾਮੀਨੇਸ਼ਨ ਪੁਆਇੰਟ ਆਫ View ਤੋਂ ਆ ਸਕਦੇ ਨੇ, ਜਿਹਦੇ ਵਿੱਚ ਦਬਾਅ ਸਮੂਹਾਂ ਤੋਂ ਕੀ ਭਾਵ ਹੈ, ਯਾਨੀ ਕਿ ਦਬਾਅ ਸਮੂਹ ਦਾ ਮੀਨਿੰਗ ਕੀ ਹੈ, ਯਾਨੀ ਕਿ ਦਬਾਅ ਸਮੂਹ ਦਾ ਮੀਨਿੰਗ ਪੁੱਛਿਆ ਜਾ ਸਕਦਾ ਹੈ ਕਿ ਦਬਾਅ ਸਮੂਹ ਕਹਿੰਦੇ ਕਿਹਨੂੰ ਆ। ਸੈਕੰਡ ਕੁਐਸਚਨ ਹੈ, ਦਬਾਅ ਸਮੂਹ ਦੀ ਪਰਿਭਾਸ਼ਾ ਪੁੱਛੀ ਜਾ ਸਕਦੀ ਹੈ ਕਿ ਕੋਈ ਇੱਕ ਡੈਫੀਨੇਸ਼ਨ ਦੱਸੋ ਦਬਾਅ ਸਮੂਹ ਦੀ। ਫਿਰ ਦਬਾਅ ਸਮੂਹਾਂ ਦੀਆਂ ਕੋਈ ਚਾਰ ਵਿਸ਼ੇਸ਼ਤਾਵਾਂ, ਜੇ 4 ਨੰਬਰ ਦਾ ਕੁਐਸਚਨ ਹੈ ਤੇ ਚਾਰ ਵਿਸ਼ੇਸ਼ਤਾਵਾਂ ਪੁੱਛੀਆਂ ਜਾ ਸਕਦੀਆਂ ਨੇ। ਇਨ ਕੇਸ 6 ਨੰਬਰ ਦਾ ਕੁਐਸਚਨ ਹੁੰਦਾ ਆ ਤਾਂ ਉਹਦੇ ਵਿੱਚ 6 ਵਿਸ਼ੇਸ਼ਤਾਵਾਂ ਲਿਖੀਆਂ ਜਾ ਸਕਦੀਆਂ ਨੇ। ਫਿਰ ਦਬਾਅ ਸਮੂਹਾਂ ਦੇ ਕੰਮ, ਇਹ ਕੁਐਸਚਨ ਅਸੀਂ ਨੈਕਸਟ ਲੈਕਚਰ ਦੇ ਵਿੱਚ ਡਿਸਕਸ ਕਰਾਂਗੇ ਕਿ ਦਬਾਅ ਸਮੂਹਾਂ ਦੇ ਕੰਮ ਕੀ ਨੇ, ਦਬਾਅ ਸਮੂਹ ਕਿਹੜੇ-ਕਿਹੜੇ ਕੰਮ ਕਰਦੇ ਆ ਜਾਂ ਦਬਾਅ ਸਮੂਹਾਂ ਦੇ ਕਾਰਜ ਕੀ ਨੇ। ਇਸ ਤੋਂ ਇਲਾਵਾ ਦਬਾਅ ਸਮੂਹਾਂ ਦੀ ਕਾਰਜਵਿਧੀ ਦੇ ਢੰਗ, ਯਾਨੀ ਕਿ ਉਹਨਾਂ ਦੀਆਂ ਕੰਮ ਕਰਨ ਦੀਆਂ ਟੈਕਨੀਕਸ ਕੀ ਆ, ਕਿਹੜੀਆਂ ਟੈਕਨੀਕਸ ਦੀ ਵਰਤੋਂ ਕਰਕੇ ਦਬਾਅ ਸਮੂਹ ਜਿਹੜੇ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਦੇ ਆ ਤੇ ਆਪਣੀਆਂ ਮੰਗਾਂ ਸਰਕਾਰ ਤੋਂ ਮਨਵਾਉਂਦੇ ਨੇ। ਤੇ ਲਾਸਟ ਕੁਐਸਚਨ ਜਿਹੜਾ ਇਸ ਟੌਪਿਕ ਦਾ ਬਣਦਾ ਆ, ਦਬਾਅ ਸਮੂਹਾਂ ਅਤੇ ਰਾਜਨੀਤਿਕ ਦਲਾਂ ਵਿਚਕਾਰ ਅੰਤਰ, ਕਿ ਜਿੱਦਾਂ ਦਬਾਅ ਸਮੂਹ ਅਤੇ ਰਾਜਨੀਤਿਕ ਦਲ ਦੋਵੇਂ ਹੀ ਗੈਰ ਸੰਵਿਧਾਨਿਕ ਹੁੰਦੇ ਆ, ਪਰੰਤੂ ਦੋਹਾਂ ਵਿੱਚ ਅੰਤਰ ਕੀ ਹੈ, ਉਹ ਅਸੀਂ ਇਹ ਸਾਰੇ ਜਿਹੜੇ ਕੁਐਸਚਨਸ ਜਾਂ ਤਿੰਨ ਕੁਐਸਚਨਸ, ਦਬਾਅ ਸਮੂਹਾਂ ਦੇ ਕੰਮ, ਦਬਾਅ ਸਮੂਹਾਂ ਦੀ ਕਾਰਜਵਿਧੀ ਦੇ ਢੰਗ, ਟੈਕਨੀਕਸ, ਯਾਨੀ ਕਿ ਜਿਹੜੀਆਂ ਟੈਕਨੀਕਸ ਉਹ ਯੂਜ਼ ਕਰਦੇ ਨੇ, ਤੇ ਤੀਸਰਾ ਜਿਹੜਾ ਹੈ ਦਬਾਅ ਸਮੂਹ ਤੇ ਰਾਜਨੀਤਿਕ ਦਲਾਂ ਵਿੱਚ ਡਿਫਰੈਂਸਿਸ ਜਿਹੜੇ ਨੇ, ਅੰਤਰ ਜਿਹੜੇ ਨੇ, ਇਹ ਅਸੀਂ ਨੈਕਸਟ ਲੈਕਚਰ ਦੇ ਵਿੱਚ ਡਿਸਕਸ ਕਰਾਂਗੇ। Thank you so much.